ਹਾਂਜੀ ਕੀ ਕਹਿਣਾ ਚਾਹੋ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਧੰਨ ਧੰਨ ਸਹਿਬ ਸ੍ਰੀ ਗੁਰੂ ਹਰਗੋਬਿੰਦ ਪਾਸ਼ਾ ਮੀਰੀ ਪੀਰੀ ਦੇ ਮਾਲਕ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨਾ ਦੱਸਿਆ ਆਏ ਸੀ ਅਸੀਂ ਜੋ ਵੀ ਕਾਰਜ ਕਰਦੇ ਆ ਸਿੱਖ ਦਾ ਪਹਿਲਾ ਫਰਜ਼ ਹੈ ਗੁਰੂਆ ਗ੍ਰੰਥ ਸਾਹਿਬ ਕਰਨੇ ਜੋ ਕੀ ਵਰਥਾ ਹੋਏ ਸੋ ਗੁਰਪੇ ਅਰਦਾਸ ਕਰ ਤੇ ਅਸੀਂ ਅਰਦਾਸ ਕਰਕੇ ਜੋ ਇਹ ਨਵੀਂ ਪਾਰਟੀ ਦੀ ਅਸੀਂ 14 ਤਰੀਕ ਨੂੰ ਸ਼ੁਰੂਆਤ ਕੀਤੀ ਆ ਉਹਦੇ ਵਾਸਤੇ ਉਸ ਨੂੰ ਅੱਗੇ ਵਧਾਉਣ ਵਾਸਤੇ ਅਸੀਂ ਗੁਰੂ ਦੇ ਚਰਨਾਂ ਦਾ ਓਟ ਆਸਰਾ ਲਿਆ ਗੁਰੂ ਤੋਂ ਆਗਿਆ ਲੈ ਕੇ ਅਸੀਂ ਹੁਣ ਇਹਦੀ ਸ਼ੁਰੂਆਤ ਕਰਨ ਜਾ ਰਹੇ ਆ ਤੇ ਗੁਰੂ ਮਹਾਰਾਜ ਦੇ ਚਰਨਾਂ ਚ ਅਰਦਾਸ ਬੇਨਤੀ ਹੈ ਕਿ ਸੱਚੇ ਪਾਤਸ਼ਾਹ ਸਾਨੂੰ ਸਾਰੀ ਸਾਡੀ ਲੀਡਰਸ਼ਿਪ ਨੂੰ ਸਾਰੇ ਪੰਜਾਬ ਵਾਸੀਆਂ ਨੂੰ ਸਾਨੂੰ ਸਮਰੱਥਾ ਦੇਣ ਕਿ ਅਸੀਂ ਜੋ ਪੰਜਾਬ ਇਹੋ ਜੀ ਹਾਲਾਤ ਚ ਪਹੁੰਚ ਚੁੱਕਾ ਵਾ ਪੰਥ ਪੰਜਾਬ ਇਹਨੂੰ ਅਸੀਂ ਫੇਰ ਦੁਬਾਰਾ ਮੋੜ ਤੋਂ ਨਵੇਂ ਸਿਰੇ ਤੋਂ ਇਹਦੀ ਸਿਰਜਣਾ ਚੜ੍ਹਦੀ ਕਲਾ ਵਾਲਾ ਜੋ ਸਾਡੇ ਗੁਰੂਆਂ ਪੀਰਾਂ ਦੇ ਸਿਧਾਂਤਾਂ ਨਾਲ ਮੇਲ ਖਾਂਦਾ ਉਸ ਜੇ ਪੰਜਾਬ ਦੀ ਅਸੀਂ ਸਿਰਜਣਾ ਪੰਥ ਦੀ ਸਿਰਜਣਾ ਕਰ ਸਕੀਏ ਅੱਜ ਦੀ ਕੀ ਰੂਪ ਰੇਖਾ ਰਹਿਣ ਵਾਲੀ ਹੈ ਜਿਲ੍ਹਾ ਪੰਦਰ ਤੇ ਕਿਸ ਤਰੀਕੇ ਦੇ ਨਾਲ ਮੈਂਬਰਸ਼ਿਪ ਮੁਹਿੰਮ ਜਾਂ ਕਿੱਦਾਂ ਲੱਗੇ ਨਹੀਂ ਅੱਜ ਅੱਜ ਅਸੀਂ ਇਸ ਤੋਂ ਬਾਅਦ ਮੀਟਿੰਗ ਕਰ ਰਹੇ ਹਾਂ ਤੇ ਉਹਦੇ ਬਾਅਦ ਉਹਦੇ ਚ ਅਸੀਂ ਅੱਗੇ ਮੈਂਬਰਸ਼ਿਪ ਨੂੰ ਸ਼ੁਰੂਆਤ ਕਰਨ ਜਾ ਰਹੇ ਹਾਂ ਤੇ ਮੈਂਬਰਸ਼ਿਪ ਤੋਂ ਹੀ ਅਸੀਂ ਜੋ ਜਿਲ੍ਹਾ ਪ੍ਰਧਾਨ ਪਹਿਲਾਂ ਤੇ ਅਸੀਂ 5-5 ਮੈਂਬਰਾਂ ਦੀਆਂ ਜਾਂ 11-11 ਮੈਂਬਰਾਂ ਦੀਆਂ ਜ਼ਿਲ੍ਹੇ ਚ ਕਮੇਟੀਆਂ ਬਣਾਵਾਂਗੇ ਤੇ ਉਹ ਭਰਤੀ ਕਰੂਗੀ ਤੇ ਭਰਤੀ ਤੋਂ ਹੀ ਅਸੀਂ ਫਿਰ ਵਾਪਸ ਇਹ ਜੋ ਜਲਾ ਪ੍ਰਧਾਨ ਹੈ ਜਾਂ ਹੋਰ ਵੀ ਨੀ ਚੀਜ਼ਾਂ ਜਿਹੜੀਆਂ ਪਾਰਟੀ ਦਾ ਘਟਨ ਉਸ ਤਰੀਕੇ ਦੇ ਸੋਸ਼ਲ ਮੀਡੀਆ ਤੇ ਬਹੁਤ ਚਰਚਾ ਚੜੀ ਆ ਕਿ ਖਾਲੜਾ ਪਰਿਵਾਰ ਔਰ ਅਗਵਾਨ ਪਰਿਵਾਰ ਨੂੰ ਜਰੂਰ ਇਗਨੋਰ ਕੀਤਾ ਗਿਆ ਮੀਟਿੰਗ ਉਹਨਾਂ ਨੂੰ ਕਮੇਟੀ ਨਹੀਂ ਨਹੀਂ ਟਾਈਮ ਆਏਗਾ ਸਾਰਿਆਂ ਨੂੰ ਸਾਰੇ ਸਾਡੇ ਨਾਲ ਹੈ ਖਾਲੜਾ ਬੀਬੀ ਜੀ ਬਾਹਰ ਸੀਗੇ ਉਹਨਾਂ ਨੂੰ ਤਾਂ ਅਸੀਂ ਤੇ ਉਹਨਾਂ ਤੋਂ ਇਹ ਆਫਰ ਕੀਤੀ ਕਿ ਤੁਸੀਂ ਅਗਵਾਈ ਕਰੋ ਉਹ ਕਹਿੰਦੇ ਆ ਜੇ ਤੁਸੀਂ ਥੋੜਾ ਮੈਂ ਆ ਨਹੀਂ ਸਕਦੀ ਤਿੰਨ ਚਾਰ ਮਹੀਨੇ ਮੇਰਾ ਜ਼ਰੂਰੀ ਕੰਮ ਉੱਥੇ ਉਦੋਂ ਬਾਅਦ ਚ ਮੈਂ ਆ ਕੇ ਜਿੱਦਾਂ ਤੁਸੀਂ ਕਹੋਗੇ ਅਸੀਂ ਉਹਨਾਂ ਨੂੰ ਅਗਵਾਈ ਕਰਨ ਵਾਸਤੇ ਬੇਨਤੀ ਕੀਤੀ ਸੀ ਤੋਂ ਨਾਲ ਨਹੀਂ ਤੁਹਾਡੇ ਨਾਲ ਹੈ ਜੀ ਨਾਲ ਚੱਲਦੀ ਗੱਲ ਨਹੀਂ ਜੀ ਨਹੀਂ ਮੈਂ ਕਦੇ ਨਾਲ ਚੱਲਦਾ ਸੀ ਨਾਲ ਚੱਲ ਸਕਦਾ ਨਹੀਂ ਜੀ ਨਹੀਂ ਕੋਈ ਨਰਾਜ਼ਗੀ ਨਹੀਂ ਕੋਈ ਨਰਾਜ਼ਗੀ ਨਹੀਂ ਜੀ ਮੈਂ ਨਰਾਜ਼ ਹੋ ਕੇ ਕਿੱਥੇ ਜਾਣਾ ਵਾਪਸੀ ਤੋਂ ਤੇ ਕਿਦਾਂ ਪਾਰਟੀ ਨੂੰ ਅੱਗੇ ਵਧਾਇਆ ਜੀ ਬਹੁਤ ਮਹਾਰਾਜ ਦੇਖੋ ਅੱਜ ਅਸੀਂ ਪਾਰਟੀ ਦਾ ਕੋਈ ਵੀ ਪਾਰਟੀ ਦੇ ਤੌਰ ਤੇ ਕੋਈ ਵੀ ਫੰਕਸ਼ਨ ਅਟੈਂਡ ਕਰਨ ਤੋਂ ਪਹਿਲਾਂ ਜਾਂ ਕੁਝ ਵੀ ਕਰਨ ਤੋਂ ਪਹਿਲਾਂ ਅਸੀਂ ਦੇਖੋ ਮਹਾਰਾਜ ਦਾ ਅਸ਼ੀਰਵਾਦ ਲੈਣਾ ਜ਼ਰੂਰੀ ਹੈ ਅਸੀਂ ਉਹਰੇ ਅਸ਼ੀਰਵਾਦ ਲੈਣ ਆਏ ਹਾਂ ਹੁਣ ਇਸ ਤੋਂ ਬਾਅਦ ਹੀ ਸਾਰੀਆਂ ਕਾਰਵਾਈਆਂ ਇਸ ਤੋਂ ਬਾਅਦ ਸ਼ੁਰੂ ਹੋਣਗੀਆਂ ਤੁਹਾਡੇ ਨਾਲ ਸੁਖਵਿੰਦਰ ਅਗਵਾਨ ਅਕਸਰ ਨਜ਼ਰ ਆਉਂਦੇ ਰਹੇ ਨੇ ਅੱਜ ਉਹ ਵੀ ਗੈਰ ਆ ਜੰਦੇ ਬਾਈ ਜੀ ਬਸ ਅੱਜ ਉਹਨਾਂ ਨੂੰ ਕੰਮ ਹੈ ਕੋਈ ਗੱਲ ਨਹੀਂ ਹੈ ਸਾਰਿਆਂ ਮਤਲਬ ਨਾ ਤੁਹਾਨੂੰ ਇੱਕ ਗੱਲ ਕੋਈ ਐਸੀ ਗੱਲ ਨਹੀਂ ਆ ਵੀ ਇਹ ਨਹੀਂ ਆਇਆ ਤਾਂ ਨਾਰਾਜ਼ ਹੈ ਸਭ ਨੂੰ ਮਤਲਬ ਹੁਣ ਤੁਸੀਂ ਇਹ ਸਮਝੋ ਨਾ ਵੀ ਸਾਰਿਆਂ ਨੂੰ ਇੱਕੇ ਦਿਨ ਤਾਂ ਪਾਉਦੇ ਦੇ ਨਹੀਂ ਸਕਦੇ ਹਲੇ ਤੱਕ ਕਮੇਟੀਆਂ ਬਣਾਈਆਂ ਮੈਂਬਰ ਬਣ ਗਏ ਫਿਰ ਸਾਰੇ ਹਾਂ ਬਸ ਤਕਵੀਰ ਬਾਦਲ ਨੇ ਬੜਾ ਤੰਜ ਕੱਸਿਆ ਤੁਹਾਡੀ ਪਾਰਟੀ ਤੇ ਉਹ ਕਹਿੰਦੇ ਜੀ ਕਿ ਅਸਲ ਅਕਾਲੀ ਦਲ ਤੇ ਅਸੀਂ ਆ ਉਹ ਕਿਸੇ ਟਾਈਮ ਸੀਗੇ ਪਰ ਹੁਣ ਨਹੀਂ ਹੁਣ ਹੁਣ ਲੋਕਾਂ ਨੇ ਉਹਨਾਂ ਨੂੰ ਦੱਸਤਾ ਕਿ ਉਹ ਤੇ ਅਕਾਲ ਤਖਤ ਸਭ ਤੇ ਅਸੀਂ ਤੇ ਨਾ ਮਸਕਰੋ ਕੇ ਇਥੋਂ ਆ ਜੋ ਵੀ ਅਸੀਂ ਅਰਦਾਸ ਬੇਨਤੀ ਕਰਕੇ ਆਪਣਾ ਸਾਰਾ ਕਾਰਜ ਸ਼ੁਰੂ ਕਰਦੇ ਆਂ ਤੇ ਉਹਨਾਂ ਦੇ ਆਕਾਲ ਤਖਤ ਦੇ ਹੁਕਮ ਨੂੰ ਨਹੀਂ ਮੰਨ ਰਹੇ ਮੰਨ ਰਹੇ ਆਕਾਲੀ ਦਲ ਨੂੰ ਤੇ ਉਹਨਾਂ ਨੇ ਆਕਾਲੀ ਦਲ ਦਾ ਬੇੜਾ ਹੀ ਕਰ ਉਹਨਾਂ ਨੇ ਕੀਤਾ ਜੀ ਉਹਨਾਂ ਨੇ ਅਕਾਲੀ ਦਲ ਨਹੀਂ ਤੇ ਇਹ ਅਕਾਲੀ ਦਲ ਨਵਾਂ ਬਣਾਉਣ ਦੀ ਲੋੜ ਨਹੀਂ ਸੀ ਜੇ ਉਹ ਸਹੀ ਤਰੀਕੇ ਨਾਲ ਅਕਾਲੀ ਦਲ ਦੀ ਗਵਾਈ ਕਰਦੇ ਤੇ ਤੁਸੀਂ ਤੁਸੀਂ ਕਿਵੇਂ ਉਹ ਯਾਰ ਇੱਕ ਦਿਗਾ ਰੱਖੋ ਭਾਈ ਜੀ ਤੁਸੀਂ ਜਿਹੜੇ ਉਹ ਆਕਾਲ ਤਖਤ ਸਾਹਿਬ ਦੇ ਮੂਹਰੇ ਖੜ ਕੇ ਜਿਹੜੀਆਂ ਗੱਲਾਂ ਮੰਨ ਕੇ ਉਹ ਗਏ ਆਂ ਉਹ ਤਾਂ ਤੁਸੀਂ ਪਤਾ ਨਹੀਂ ਕਿਵੇਂ ਕਹਿ ਦਿੰਨੇ ਹੋ ਅਕਾਲੀ ਦਲ ਉਹ ਤਾਂ ਕਾਲੀ ਕੌਣ ਦੇ ਲੈ ਕੇ ਨਹੀਂ ਹੈ ਜਿਹੜੀਆਂ ਗੱਲਾਂ ਉਹਨਾਂ ਨੇ ਕੰਫੈਸ ਕੀਤੀਆਂ ਐ ਕਿ ਉਹ ਅਕਾਲੀ ਦਲ ਦਾ ਪ੍ਰਧਾਨ reh ਸਕਦਾ ਉਹ ਸ਼ਖਸ ਹੁਣ ਉਹਨਾਂ ਨੇ ਇੱਕ ਹੋਰ ਮੰਗ ਰੱਖੀ ਐ ਕਿ ਫਕਰੇ ਕੌਮ ਨੂੰ ਦਿੱਤੇ ਬੜ ਵਿਚਾਰ ਕੀਤਾ ਜਾਵੇ ਬਾਈ ਜੀ ਐਵੇਂ ਹੀ ਐ ਬਾਰ ਬਾਰ ਜਥੇਦਾਰ ਸਾਹਿਬ ਤੇ ਦਬਾਅ ਪਾਉਨੇ ਐ ਕਿਉਂਕਿ ਪੱਲੇ ਕੀ ਰਹਿ ਗਿਆ ਉੱਪਰ ਪਹਿਲਾਂ ਤਾਂ ਉਹ ਕੰਫੈਸ ਕਰ ਗਏ ਉੱਪਰ ਜਥੇਦਾਰ ਸਾਹਿਬ ਨੇ ਫਕਰੇ ਕੌਮ ਲੈ ਲਿਆ ਇੱਕ ਪੱਲੇ ਕੀ ਰਹਿ ਗਿਆ ਕੋਲ ਕੀ ਰਹਿ ਗਿਆ ਉਹਨਾਂ ਦੇ ਅਕਾਲ ਤਖਤ ਸਾਹਿਬ ਨੂੰ ਕੋਡਾ ਚੈਲੰਜ ਆ ਫਿਰ ਇਹ ਸੱਤ ਮੈਂਬਰੀ ਕਮੇਟੀ ਦੀ ਵੀ ਗੱਲ ਕਹੀ ਸੀ ਉਹਦੇ ਵੀ ਜੀ ਉਹ ਵੀ ਨਹੀਂ ਮੰਨੀ ਉਹਨਾਂ ਨੇ ਮੰਨੀ ਨਹੀਂ ਉਹ ਸੱਤ ਮੈਂਬਰੀ ਕਮੇਟੀ ਦੀ ਉਹੀ ਬੰਦੇ ਐ ਸੱਤ ਮੈਂਬਰੀ ਕਮੇਟੀ ਜੇ ਕੰਮ ਕਰਦੀ ਤਾਂ ਕਿਸੇ ਹੋਰ ਨੂੰ ਪ੍ਰਧਾਨ ਲਾਉਂਦੀ ਉਹ ਸੁਖਵੀਰ ਬਾਦਲ ਉਹਦੇ ਬੰਦੇ ਐ ਜਿਹੜੇ ਥੱਲੇ ਵਰਕਰ ਐ ਨਾ ਤਾਂ ਸੁਖਵੀਰ ਦਾ ਉਹਨਾਂ ਬਿਨਾਂ ਸਰਦਾ ਨਾ ਉਹਨਾਂ ਬਿਨਾਂ ਉਹਨਾਂ ਦਾ ਸੁਖਵੀਰ ਬਿਨਾਂ ਸਰਦਾ ਉਹ ਚਾਹੇ 10 ਵਾਰੀ ਦੁਬਾਰਾ ਉਹ ਚੂਜ਼ ਕਰ ਲਓ ਸੁਖਵੀਰ ਨੂੰ ਵੀ ਕਰਨਗੇ ਅਸਲ ਕੰਮ ਤਾਂ ਇਹ ਸੀ ਵੀ ਜਿਹੜੀ 7 ਮੈਂਬਰੀ ਕਮੇਟੀ ਲਾਈ ਹੈ ਇਹ ਕਿਸੇ ਨੂੰ ਥਾਪ ਦੇ ਉਹ ਕਹਿੰਦੇ ਤੁਹਾਨੂੰ ਕਾਨੂੰਨੀ ਤੌਰ ਤੇ ਬਹੁਤ ਚੈਲੰਜ ਮਿਲਣਗੇ ਸਾਨੂੰ ਜੀ ਕੋਈ ਨਹੀਂ ਕਰਾਂਗੇ ਜੀ ਸਾਹਮਣਾ ਉਹ ਤਾਂ ਮਿਲਣਾ ਹੀ ਹੈ ਪਹਿਲੇ ਮਿਲਦੇ ਆ ਰਹੇ ਅੱਜ ਤੇ ਅੱਜ ਵੀ ਮੀਟਿੰਗ ਹੋਣ ਜਾ ਰਹੀ ਹੈ ਕਹਿੰਦੇ ਅਕਾਲੀ ਦਰ ਨੂੰ 오ਰੀਜਨਲ ਬਹੁਤ ਬਲ ਮਿਲੇਗਾ ਕੁਝ ਨਹੀਂ ਮਿਲਣਾ ਜੀ ਤੁਹਾਡੇ ਸਾਹਮਣੇ ਹੀ ਆ ਚਾਰ ਚਾਰ ਕੋਰੇ ਇਲੈਕਸ਼ਨ ਹੋਏ ਆ ਚਾਰ ਸੀਟਾਂ ਤੇ ਜੇ 1 ਮਿੰਟ ਜੋ ਜੋ ਸ਼੍ਰਮਣੀ ਕਾਲੀਦਾ ਸਿੱਧਾ ਸਰਕਾਰ ਦੇ ਅੰਦਰ ਰੱਖਿਆ ਜਾਵੇ ਫਿਰ ਜਿਹੜਾ ਉਹਨਾਂ ਨੇ ਬਾਈਕਾਟ ਕਰਤਾ ਇਲੈਕਸ਼ਨਾਂ ਦਾ ਹਰੇਕ ਚੀਜ਼ ਤੋਂ ਭੱਜਦੇ ਆ ਤੇ ਜੇ ਇਹ ਨਾ ਚੋਂ ਹੁੰਦਾ ਤਾਂ ਚਾਰ ਸੀਟਾਂ ਦੇ ਬਾਈਕਾਟ ਨਹੀਂ ਸੀ ਕਰਦੇ ਅੱਜ ਭਾਈ ਨਰਾਇਨ ਸਿੰਘ ਚੋੜਾ ਦੇ ਖਿਲਾਫ ਜੋ ਪਹਿਲੇ ਕਿਆ ਗਿਆ 80 ਕਰੋੜ ਨੂੰ ਪੰਤ ਤੋਂ ਛੇਕਿਆ ਜਾਵੇ ਤੇ ਉਹਨਾਂ ਨੇ ਨਹੀਂ ਜੀ ਨਹੀਂ ਕਿਉਂ ਛੇਕਿਆ ਜਾਵੇ ਪੰਤ ਤੋਂ ਹਾਂ ਕੋਈ ਗੱਲ ਹੀ ਨਹੀਂ ਬਣਦੀ ਐ ਕਹਿਣ ਦੀ ਵੀ ਪੰਤ ਤੋਂ ਛਕਣਾ ਸੀ ਬੜੀ ਗਲਤ ਸੀ ਜੀ ਫੈਸਲਾ ਹੀ ਗਲਤ ਸੀ ਉਹਨਾਂ ਦਾ ਮਤਾ ਹੀ ਗਲਤ ਸੀ ਕਿਉਂ ਛੇਕਿਆ ਜਾਵੇ ਪੰਤ ਤੋਂ ਅਕਾਲੀ ਦਲ ਅੱਛਾ ਤੁਹਾਡੇ ਅਸੇ ਚੈਲੰਜ ਕਿਹੜਾ ਪੰਜਾਬ ਦੇ ਵਿੱਚ ਅਕਾਲੀ ਦਲ ਚੈਲੰਜ ਹੈ ਕੌਣ ਦੇਖੋ ਜੀ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਜਿਹੜੀ 80 ਪਾਰਟੀ ਬਣਾਈ ਹੈ ਨਾ ਬਾਕੀ ਤਾਂ ਪਾਰਟੀਆਂ ਬਣਦੀਆਂ ਐ ਫੇਰ ਸਮਰਥਨ ਲੈਣ ਜਾਂਦੇ ਆ ਲੋਕਾਂ ਦਾ ਸੰਗਤ ਦਾ ਸਾਨੂੰ ਪਹਿਲਾਂ ਸੰਗਤ ਨੇ ਸਮਰਥਨ ਦਿੱਤਾ ਹੈ ਅਸੀਂ ਬਾਅਦ ਚ ਪਾਰਟੀ ਬਣਾਈ ਹੈ ਸੰਗਤ ਸਾਡੇ ਨਾਲ ਅੱਛਾ ਕੀ ਕੱਲ ਨੂੰ ਭਾਜਪਾ ਨਾਲ ਕਿਤੇ ਲੋੜ ਪਈ ਨਹੀਂ ਜੀ ਨਹੀਂ ਨਹੀਂ ਕੋਈ ਅਟੈਚਮੈਂਟ ਕਿਤੇ ਪਾਰਟੀ ਨਾਲ ਉਹ ਸਮਾਂ ਦੱਸੂਗਾ ਜੀ ਸਮਾਂ ਸਮਾਂ ਕਿੱਧਰ ਨੂੰ ਦੱਸੂਗਾ ਥੋੜਾ ਸਮਾਂ ਦੱਸੂਗਾ ਜੀ ਹੁਣ ਕੀ ਪਤਾ ਸਮਝ ਚੱਗਿਆ ਕੀ ਲਿਖਿਆ ਸਮਝ ਤੁਹਾਨੂੰ ਪਤਾ ਕੀ ਲਿਖਿਆ ਅਸੀਂ ਅਸੀਂ ਜੀ ਵੀ ਜੀ ਬਾਪੂ ਜੀ ਇੱਕ ਮਿੰਟ ਸਮਝੋ ਸਾਰੀ ਗੱਲ ਸਮਝੋ ਸਟੈਬਲਿਸ਼ ਕੀਤਾ ਜਾਏਗਾ ਜੋ ਇਹ ਜਥੇ ਹਿੰਦੂ ਦੀ ਖਾਸ ਕਰਕੇ ਸਾਰੀਆਂ ਕਾਈਆਂ ਨੂੰ ਸਟੈਬਲਿਸ਼ ਕਰਾਂਗੇ ਸ਼ਹਿਰ ਤੋਂ ਸ਼ਹਿਰ ਦੇ ਲੋਕਾਂ ਨੂੰ ਦੇ ਰਏ ਅਨਸਾਰ ਜਿਹੜੇ ਸ਼ਹਿਰ ਚ ਚੰਗਾ ਕੰਮ ਕਰ ਸਕਦੇ ਹੋਣਗੇ ਉਹਨਾਂ ਲੋਕਾਂ ਨੂੰ ਇਸੇ ਅੰਕ ਲਿਆ ਜਾਵੇਗਾ ਹਾਂਜੀ ਹਾਂਜੀ ਸਾਰਿਆਂ ਨੂੰ ਹਿੰਦੂਆ ਸੈਕੂਲਰ ਪਾਰਟੀ ਆ ਜੀ ਸੈਕੂਲਰ ਪਾਰਟੀ ਮੁਸਲਮਾਨਾਂ ਨੂੰ ਸਾਰਿਆਂ ਨੂੰ ਵਿਆਜ ਦੇਣਗੇ ਸਾਰਿਆਂ ਨੂੰ ਅਸੀਂ ਅਹੁਦੇ ਦਵਾਂਗੇ ਜੀ ਤੇ ਹੁਣ ਐਸੇ ਪੀਸੀ ਦੀ ਇਲੈਕਸ਼ਨ ਵਾਸਤੇ ਤੁਸੀਂ ਕੋ ਮੰਗ ਕਰਦੇ ਹੋ ਕਿ ਤੁਸੀਂ ਉਹਨ ਪੋਲਿਟਿਕਲ ਪਾਰਟੀ ਦਾ ਹਿੱਸਾ ਹੋ ਜੀ ਤੁਸੀਂ ਖੁਦ ਪੋਲਿਟਿਕਲ ਹੋ ਗਏ ਹੋ ਨਹੀਂ ਅਸੀਂ ਤਾਂ ਕਹਿੰਦੇ ਕਿ ਉਹਦੀ ਜਲਦੀ ਜਲਦੀ ਇਲੈਕਸ਼ਨ ਕਰਾਈ ਜਾਣੀ ਚਾਹੀਦੀ ਉਹ ਟਾਈਮ ਲੰਬਾ ਨਹੀਂ ਦੇਖੋ ਇੱਕ ਮਿੰਟ ਦੇਖੋ ਜੀ ਇੱਕ ਗੱਲ ਬੜੀ ਸਹਸੁਲੇ ਜੋ ਜਥੇਬੰਦੀ ਬਣੀ ਹੈ ਸਾਡੀ ਪ੍ਰਾਇੋਰਟੀ ਜਿਹੜੀਆਂ ਬੜੀਆਂ ਇੰਪੋਰਟੈਂਟ ਨੇ ਕਿਉਂਕਿ ਹਰ ਜਥੇਬੰਦੀ ਜਦੋਂ ਬਣਦੀ ਹੈ ਉਹਦੀ ਜਿਹੜੀ ਤਰਜੀਹ ਬਣਦੀ ਹੈ ਸਾਡੀ ਪਹਿਲਾ ਤਰਜੀਹ ਜਿਹੜੀ ਹੈ ਜਥੇਬੰਦ ਕਾਂਚਾ ਬਣਦੀ ਹੈ ਜਿੱਥੇ ਬੰਦਕ ਟਾਂਚਾ ਜਿਵੇਂ ਭਾਈ ਸਾਖਾ ਜੀ ਨੇ ਕਿਹਾ ਕਿ ਦਸੇਬੰਦੀ ਪਹਿਲਾਂ ਬਣਦੀ ਹੈ ਉਸ ਤੋਂ ਬਾਅਦ ਨਾਮਿਨੇਟ ਕਰਦੀ ਹੈ ਸਾਡੀ ਜਿਹੜੀ ਪਾਰਟੀ ਹੈ ਏਥੋਂ ਉੱਪਰ ਜਾਏਗੀ ਇਸ ਕਰਕੇ ਦਸੰਬਰ ਜਿਹੜਾ ਅਪ੍ਰੈਲ ਦਾ ਜਿਹੜਾ ਤੁੰਦਮਾ ਸਾਹਿਬ ਦਾ ਇਕੱਠ ਰੱਖਿਆ ਡੈਲੀਗੇਟਸ ਜਾ ਉਸ ਤੋਂ ਤੇ ਕਈ ਭਰਤੀ ਕਰੇਗੀ ਡੈਲੀਗੇਟ ਬਣੇਗੀ ਡੈਲੀਗੇਟ ਹੋਸ ਬਣੇਗੀ ਦੂਜੀ ਗੱਲ ਜਿਹੜੀ ਗੱਲ ਸਾਰੀ ਕਹਿੰਦੇ ਬੜੀ ਵੱਡੀ ਸਪਸ਼ਟ ਗੱਲ ਹੈ ਕਿ ਅਸੀਂ ਜੋ ਅਕਾਲੀ ਦਲ ਦਾ ਹੈ ਉਹਦਾ ਬਦਲ ਬਣਨਾ ਜਾ ਰਿਹਾ ਉਹਦਾ ਜਿਹੜਾ ਖਲਾਫ ਬਣਿਆ ਪੰਥਕ ਜਿੰਡਾ ਪੰਜਾਬ ਜਿੰਡਾ ਜੋ ਕੁਝ ਪੰਜਾਬ ਦੇ ਵਿਚਾਰੀ ਹੈ ਉਹਦਾ ਜਿਹੜਾ ਖਲਾਫ ਬਣਿਆ ਹੋਇਆ ਹੈ ਔਰ ਗੁਰੂ ਕਿਰਪਾ ਦੇ ਨਾਲ ਸਾਰਾ ਅੱਜ ਜੋ ਅਸੀਂ ਇੱਥੇ ਦਾਸ ਕੀਤੀ ਹੈ ਉਸ ਵਾਸਤੇ ਗੁਰੂ ਮਾਰਾ ਕਿਰਪਾ ਕਰੇ ਔਰ ਅਸੀਂ ਫਿਰ ਲੋਕਾਂ ਕੋਲ ਜਾਵਾਂਗੇ ਜਿਹੜੀ ਅਕਾਲੀ ਦਲ ਜਿਹੜਾ ਲੋਕਾਂ ਕੋਲ ਟੁੱਟ ਚੁੱਕਾ ਹੈ ਅਸੀਂ ਲੋਕਾਂ ਕੋਲ ਜਾਵਾਂਗੇ ਜਥੇਬੰਦਕ ਜਥੇਬੰਦਕ ਢਾਂਚਾ ਔਰ ਵਾਲੇ ਸਮੇਂ ਦੇ ਵਿੱਚ ਬੜੀ ਵੱਡੀ ਇੱਕ ਬੜੀ ਵੱਡੀ ਪੰਜਾਬ ਹਿੰਦੁਸਤਾਨ ਦੀ ਕ੍ਰਾਂਤੀ ਪੰਜਾਬ ਦੀ ਕ੍ਰਾਂਤੀ ਬਣੇਗੀ ਔਰ ਇਸ ਜਿਹੜਾ ਜਥੇਬੰਦਕ ਢਾਂਚਾ ਔਰ ਇਸ ਦੇ ਨਾਲ ਜਿਹੜੀ ਆ ਕੇ ਜੋ ਪਰਵ ਜਾ ਰਿਹਾ ਹੈ ਸਪੇਸ ਉਹਦੇ ਵਾਸਤੇ ਬੜੀ ਵੱਡੀ ਗੱਲ ਹੈ ਹੋਰ ਗੱਲ ਜਿਹੜੀ ਗੱਲ ਹੈ ਬਾਕੀ ਤਾਂ ਆਉਣ ਵਾਲੀ ਗੱਲਾਂ ਨੇ ਕੋਈ ਕਿਸੇ ਨਾਲ ਕਿਸੇ ਨਾਲ ਕੋਈ ਸਮਝੌਤਾ ਰਿਹਾ ਕਿਸੇ ਨਾਲ ਕੋਈ ਉਤਾਰ ਰਿਹਾ ਇਹ ਗੱਲਾਂ ਐਸਲੇ ਬੇਜ਼ੂਲ ਨੇ ਸੋ ਮੈਂ ਸਮਝਦਾ ਕਿ ਇਹ ਜੋ ਦੂਜੀਆਂ ਜਥੇਬੰਦੀਆਂ ਨੇ ਉਹਨਾਂ ਦਾ ਜਥੇਬੰਦਕ ਟਾਂਚਾ ਨਹੀਂ ਹੈਗਾ ਸਾਡਾ ਜਥੇਬੰਦਕ ਟਾਂਚਾ ਸਾਡਾ ਤਰਜੀਹ ਹੈ ਕਿ ਜਥੇਬੰਦਕ ਸਾਡਾ ਏਜੰਡਾ ਬਣੇਗਾ ਉਹਦੀ ਜਿਹੜੀ ਸਾਡੀ ਜਿਹੜੀ ਜਥੇਬੰਦੀ ਜਿਹੜੀ ਆ ਆਰਗੇਨਾਈਜੇਸ਼ਨ ਬਣੇਗੀ ਤਾਂ ਸੋਚ ਲੈ ਕੇ ਅਸੀਂ ਬਹੁਤ ਵੱਡਾ ਸਾਡਾ ਬਹੁਤ ਤਾਕਤ ਮਿਲੇਗੀ ਸੋ ਗੁਰੂ ਗ੍ਰੰਥ ਕੀਰਪਾ ਕਹਿੰਦਾ ਸੰਗਤਾਂ ਕੋਲ ਜਾਣਾ ਹੈ ਸੰਗਤ ਕੋਲ ਜਾਣਾ ਹੈ ਸਾਡਾ ਸਿੰਘ ਸਾਹਿਬ ਦੇ ਨਾਲ ਸਾਰਾ ਹੈ ਕਿ ਮਤਲਬ ਜੋ ਕੁਝ ਕੱਲ੍ਹ ਦਾ ਲਈ ਹੋਇਆ ਅਕਾਲੀ ਦਲ ਨੇ ਜੋ ਸਾਤ ਮੈਂਬਰ ਦੀ ਕਮੇਟੀ ਜਾਂ ਹੋ ਸਾਰਾ ਕਾਲ ਦੀ ਪਿੱਛੇ ਦੇਤੀ ਅਕਾਲ ਤੱਕ ਸਭ ਤੋਂ ਔਰ ਜੋ ਸਾਡੀ ਸੰਗਤ ਜਿਹੜੀ ਹੈ ਸਾਡੀ ਜਿਹੜੀ ਸਾਡੀ ਸਪੋਰਟ ਜਿਹੜੀ ਹੈ ਅਨੁਗ੍ਰਹ ਫਰਕ ਬਣੇਗਾ ਕਿਦੋਂ ਹੋਣੀ ਹੈ ਤੇ ਮੀਟਿੰਗ ਕਿੱਥੇ ਹੋਇਆ ਕਰੇਗੀ ਪਾਰਟੀ ਜਿਹੜਾ ਆਪਣਾ ਵਿਚਾਰ ਧਾਰਾ ਦੇਖੋ ਜੀ ਸਾਡਾ ਇੱਕ ਚੰਡੀਗੜ੍ਹ ਦਫ਼ਤਰ ਹੋਵੇਗਾ ਜੀ ਇੱਕ ਅੰਮ੍ਰਿਤਸਰ ਹੋਵੇਗਾ ਜੀ ਅਸੀਂ ਆਈਟੀ ਸੈੱਲ ਬਣਾਗੇ ਸਾਰਾ ਹੋਰ ਜਿਹੜੇ ਜਥੇਬੰਦ ਸਾਰਾ ਬਣੇਗੇ ਤਾਂ ਕਿ ਜਿਹੜੀ ਸਾਰੀ ਦਸਬਰ ਦੀ ਔਰ ਬਾਕੀ ਜਿਹੜੀ ਸਾਰੇ ਮਾਰਚ ਸ਼ੁਰੂ ਕਰਨ ਜਾਣਗੇ ਪੰਜਾਬ ਦੇ ਵਿੱਚ ਜਿਹੜੀ ਮਾਰਚ ਜੁੜੀ ਕਰੇਗੀ ਮਾਲਵਾ ਦੁਆਬਾ ਔਰ ਮਾ ਪਰ ਨਾਲ ਪਰਚੀ ਕਮੇਟੀ ਜਾਏਗੀ ਤੇ ਨਾਲ ਮਾਰਚ ਹੋਏਗਾ ਕਿ ਲੋਕਾਂ ਦਾ ਸੰਪਰਕ ਜਿਹੜਾ ਹੈ ਉਹ ਸਾਡਾ ਬੜਾ ਜ਼ਰੂਰੀ ਹੈ ਤਾਂ ਮੈਂ ਸਮਝਦਾ ਕੱਲ ਆਉਣ ਵਾਲੇ ਸਮੇਂ ਦੇ ਵਿੱਚ ਬੜੀ ਵੱਡੀ ਪਾਰਟੀ ਨਹੀਂ ਨਹੀਂ ਅਜੇ ਕੋਈ ਨਹੀਂ ਜੀ ਕੁਝ ਉਹਨਾਂ ਦਾ ਆਪਣਾ ਆਪਣਾ ਏਜੰਡਾ ਹੈਗਾ ਉਸ ਦਾ ਉਹ ਤਾਂ ਪਰ ਜਿੰਨਾ ਜਿੰਨਾ ਏਜੰਡਾ ਹੈਗਾ ਸਾਰਾ ਕਰ ਰਹੇ ਨੇ ਉਹਨੇ ਦੂਜੇ ਸਾਹ ਸਾੜ ਕੇ ਅਸੀਂ ਤਾਂ ਜਿਹੜੀ ਸਾਰੀ ਚੈਲੰਜ ਜਿਹੜਾ ਹੈ ਸਾਡਾ ਉਹ ਕਾਲੀਦਾਲ ਬਾਦਲ ਨੂੰ ਹੈ ਉਹ ਉਸ ਤੇ ਸਾਰੀ ਸਪੇਸ ਅਸੀਂ